ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਆਸਾ ਮਹੱਲਾ ਤੀਜਾ ਲਾਲੈ ਆਪਣੀ ਜਾਤ ਗਵਾਈ ਤਨ ਮਨ ਅਰਪੇ ਸਤ ਗੁਰ ਸਰਣਾਇ ਹਿਰਦੈ ਨਾਮ ਵੱਡੀ ਵਡਿਆਈ ਸਦਾ ਪ੍ਰੀਤਮ ਪ੍ਰਭ ਹੋਏ ਸਖਾਈ ਸੋ ਲਾਲਾ ਜੀਵਤ ਮਰੈ ਸੋਗ ਹਰਖ ਦੋਏ ਸਮ ਕਰ ਜਾਣੈ ਗੁਰ ਪ੍ਰਸਾਦੀ ਸ਼ਬਦ ਉਧਰੈ ਰਹਾਓ ਕਰਨੀ ਕਾਰ ਤੁਰੋ ਫੁਰਮਾਈ ਬਿਨ ਸ਼ਬਦ ਕੋ ਥਾਏ ਨ ਪਾਈ ਕਰਨੀ ਕੀ ਰਤ ਨਾਮ ਵਸਾਈ ਆਪੇ ਦੇਵੈ ਢਿਲ ਨ ਪਾਈ ਮਨ ਮੁਖ ਭਰਮ ਭੁੱਲੇ ਸੰਸਾਰ ਬਿਨ ਰਾਸੀ ਕੂੜਾ ਕਰੇ ਵਪਾਰ ਵੇਣ ਰਾਸੀ ਵਖਰ ਪੱਲੇ ਨਾ ਪਾਏ ਮਨ ਮੁਖ ਭੁੱਲਾ ਜਨਮ ਗਵਾਏ ਸਤ ਗੁਰ ਸੇਵੇ ਸੋ ਲਾਲਾ ਹੋਏ ਊਤਮ ਜਾਤੀ ਊਤਮ ਸੋਏ ਗੁਰ ਪੌੜੀ ਸਬਦੋਂ ਊਚਾ ਹੋਏ ਨਾਨਕ ਨਾਮ ਵਡਾਈ ਹੋਏ ਆਸਾ ਮਹੱਲਾ ਤੀਜਾ ਮਾਨਮੁਖ ਝੂਠੋ ਝੂਠ ਕਮਾਵੇ ਖਸਮੇ ਕਾ ਮਹਿਲ ਕਦੇ ਨਾ ਪਾਵੇ ਦੂਜੈ ਲਗੀ ਭਰਮ ਭੁਲਾਵੇ ਮਮਤਾ ਬਾਦਾ ਆਵੇ ਜਾਵੇ ਦੋਹਾ ਗਣੀ ਕਾ ਮਨ ਦੇਖ ਸਿੰਗਾਰ ਪੁੱਤਰ ਕਲਤ ਤਨ ਮਾਇਆ ਚਿਤ ਲਾਏ ਝੂਠ ਮੋਹ ਪਾਖੰਡ ਵਿਕਾਰ ਰਹਾਓ ਸਦਾ ਸੁਹਾਗਣ ਜੋ ਪ੍ਰਭ ਭਾਵੈ ਗੁਰ ਸ਼ਬਦੀ ਸਿੰਗਾਰ ਬਣਾਵੈ ਸੇ ਸੁਖਾਲੀ ਅਨ ਦਿਨ ਹਰਿ 라ਵੈ ਮਿਲ ਪ੍ਰੀਤਮ ਸਦਾ ਸੁਖ ਪਾਵੈ ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ ਆਪਣਾ ਫਿਰ ਰੱਖੈ ਸਦਾ ਉਰਤਾਰ ਨੇੜੇ ਵੇਖੈ ਸਦਾ ਹضور ਮੇਰਾ ਪ੍ਰਭ ਸਰਬ ਰਹਿ ਹਾ ਭਰਪੂਰ ਆਗੈ ਯਾਤਰੂਪ ਨਾ ਜਾਏ ਤੇਹਾ ਹੋਵੇ ਜੇ ਕਰਮ ਕਮਾਏ ਸਬਦੇ ਉਚਾ ਉਚਾ ਹੋਏ ਨਾਨਕ ਸਾਚ ਸਮਾਵੇ ਸੋਏ ਆਸਾ ਮਹੱਲਾ ਤੀਜਾ ਭਗਤ ਰਤਾ ਜਨ ਸਹਿਜ ਸੁਭਾਏ ਗੁਰ ਕੈ ਭੈ ਸਾਚੈ ਸਾਚ ਸਮਾਏ ਬੇਨ ਗੁਰ ਪੂਰੇ ਭਗਤੇ ਨਾ ਹੋਏ ਮਨ ਮੁਖ ਰੁੰਨੇ ਆਪਣੀ ਪਤਖੋਏ ਮੇਰੇ ਮਨ ਹਰਿ ਜਪ ਸਦਾ ਧਿਆਏ ਸਦਾ ਆਨੰਦ ਹੋਵੇ ਦਿਨ ਰਾਤਿ ਜੋ ਇਛਾ ਸੋਈ ਫਲ ਪਾਏ ਰਹਾਓ ਗੁਰ ਪੂਰੇ ਤੇ ਪੂਰਾ ਪਾਏ ਹਿਰਦੈ ਸ਼ਬਦ ਸਚ ਨਾਮ ਵਸਾਏ ਅੰਤਰ ਨਿਰਮਲ ਅਮਰਤ ਸਰਨਾਏ ਸਦਾ ਸੂਚੇ ਸਾਜ ਸਮਾਏ ਆਰ ਬਰਬ ਵੇਖੈ ਸਦਾ ਹਜੂਰ ਗੁਰ ਪ੍ਰਸਾਦ ਰਹਾ ਭਰਪੂਰਾ ਜਹਾਂ ਜਾਓ ਤਹਿ ਵੇਖਾ ਸੋਏ ਗੁਰ ਬਿਨ ਦਾਤਾ ਯਵਰ ਨਾ ਕੋਏ ਗੁਰ ਸਾਗਰ ਪੂਰਾ ਭੰਡਾਰ ਊਤਮ ਰਤਨ ਜਵਾਹਰ ਪਾਰ ਗੁਰ ਪ੍ਰਸਾਦੀ ਦੇ ਬਨਹਾਰ ਨਾਨਕ ਬਖਸ਼ੇ ਬਖਸਣ ਹਾਰ ਆਸਾ ਮਹੱਲਾ ਤੀਜਾ ਗੁਰ ਸਾਹਿਰ ਸਤ ਗੁਰ ਸੱਚ ਸੋਏ ਪੂਰੇ ਭਾਗ ਗੁਰ ਸੇਵਾ ਹੋਏ ਸੋ 부ਜੈ ਜਿਸ ਆਪ 부ਝਾਏ ਸੋ 부ਜੈ ਜਿਸ ਆਪ 부ਝਾਏ ਗੁਰ ਪ੍ਰਸਾਦੀ ਸੇ ਵਕਰਾਏ ਗਿਆਨ ਰਤਨ ਸਭ ਸੋਜੀ ਹੋਏ ਗੁਰ ਪ੍ਰਸਾਦ ਗਿਆਨ ਬਿਨਸੈ ਆਨ ਦਿਨ ਜਾਗੈ ਵੇਖੈ ਸੱਚ ਸੋਏ ਰਹਾਓ ਮੋਹੋ ਗੁਮਾਨ ਗੁਰ ਸ਼ਬਦ ਜਲਾਏ ਪੂਰੇ ਗੁਰ ਤੇ ਸੋਜੀ ਪਾਏ ਅੰਤਰ ਮਹਿਲ ਗੁਰ ਸ਼ਬਦ ਪਛਾਣੈ ਆਵਣ ਜਾਣ ਰਹੈ ਥਿਰ ਨਾਮ ਸਮਾਣੈ ਜਮਣ ਮਰਣਾ ਹੈ ਸੰਸਾਰ ਮਨਮੁਖ ਅਚੇਤ ਮਾਇਆ ਮੋਹੋ ਗੁਬਾਰ ਪਰ ਨਿੰਦਾ ਬੋ ਕੂੜ ਕਮਾਵੇ ਵਿਸਟਾ ਕਾ ਕੀੜਾ ਵਿਸਟਾ ਮਾਹੇ ਸਮਾਵੇ ਸਾਧ ਸੰਗਤ ਮਿਲ ਸਭ ਸੋ ਜੀ ਪਾਏ ਗੁਰ ਕਾ ਸ਼ਬਦ ਹਰ ਭਗਤ ਦੇ ਰੜਾਏ ਬਾਣਾ ਮੰਨੇ ਸਦਾ ਸੁਖ ਹੋਏ ਨਾਨਕ ਸੱਚ ਸਮਾਵੈ ਸੋਏ ਆਸਾ ਮਹੱਲਾ ਤੀਜਾ ਪੰਜ ਪਦੇ ਸ਼ਬਦ ਮਰੈ ਤਿਸ ਸਦਾ ਆਨੰਦ ਸਤ ਗੁਰ ਭੇਟੇ ਗੁਰ ਗੋਬਿੰਦ ਨਾ ਫਿਰ ਮਰੈ ਨਾ ਆਵੇ ਜਾਏ ਪੂਰੇ ਗੁਰ ਤੇ ਸੱਚ ਸਮਾਏ ਜੈਨ ਕੋ ਨਾਮ ਲਿਖਿਆ ਧੁਰ ਲੇਖ ਤੇ ਅਨ ਦਿਨ ਨਾਮ ਸਦਾ ਧਿਆਵਹਿ ਗੁਰ ਪੂਰੇ ਤੇ ਭਗਤ ਵਿਸੇਖ ਰਹਾਉ ਜੈਨ ਕੋ ਹਰ ਪ੍ਰਭ ਲਏ ਮਿਲਾਏ ਤਨ ਕੀ ਗਹਿਣ ਗਤ ਕਹੀ ਨਾ ਜਾਏ ਪੂਰੇ ਸਤ ਗੁਰ ਦਿੱਤੀ ਵਡਿਆਈ ਉਤਮ ਪਦਵੀ ਹਰ ਨਾਮ ਸਮਾਈ ਜੋ ਕਿਸ਼ ਕਰੇ ਸੋ ਆਪੇ ਆਪ ਏਕ ਘੜੀ ਮੈ ਥਾਪੋ ਥਾਪ ਕਹਿ ਕਹਿਣਾ ਆਖ ਸੁਣਾਏ ਜੇ ਸੋ ਘਾਲੈ ਥਾਏ ਨਾ ਪਾਏ ਜਿਨ ਕੈ ਪੁੱਤੈ ਪੁਨ ਦਿਨਾ ਗੁਰੂ ਮਿਲਾਏ ਸਚ ਬਾਣੀ ਗੁਰ ਸ਼ਬਦ ਸੁਣਾਏ ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ ਗਿਆਨ ਰਤਨ ਸਾਚੈ ਸਹਿਜ ਸਮਾਏ ਨਾ ਵੈ ਜੇਵੜ ਹੋਰ ਧਨ ਨਹੀਂ ਕੋਏ ਜਿਸਨੋ ਬਖਸੇ ਸਾਚਾ ਸੋਏ ਪੂਰਾ ਸ਼ਬਦ ਮਨ ਵਸਾਏ ਨਾਨਕ ਨਾਮ ਰਤੇ ਸੁਖ ਪਾਏ ਆਸਾ ਮਹੱਲਾ ਤੀਜਾ ਨਿਰਤ ਕਰੇ ਬੋ ਵਾਜੈ ਬਜਾਏ ਇਹ ਮਨ ਅੰਦਾ ਬੋਲਾ ਹੈ ਕਿਸ ਆਖ ਸੁਣਾਏ ਅੰਤਰ ਲੋਭ ਪਰਮਨਾਲਵਾਓ ਦੀਵਾ ਬਲੇ ਨ ਸੋਜੀ ਪਾਏ ਗੁਰਮਖ ਭਗਤ ਘਟ ਚਾਨਣ ਹੋਏ ਆਪ ਪਛਾਨ ਮਿਲੇ ਪ੍ਰਭ ਸੋਏ ਰਹਾਓ ਗੁਰਮੁਖ ਨੇਰਤ ਹਰ ਲਾਗੈ ਭਾਉ ਪੂਰੇ ਤਾਲ ਵਿੱਚ ਹੋ ਆਪ ਗਵਾਏ ਮੇਰਾ ਪ੍ਰਭ ਸਾਚਾ ਆਪੇ ਜਾਣ ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਨ ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ ਗੁਰ ਕਾ ਸ਼ਬਦ ਸਹਿਜ ਵਿਚਾਰ ਗੁਰਮੁਖ ਭਗਤ ਜੁਗਤ ਸਚ ਸੋਏ ਪਾਖੰਡ ਭਗਤ ਨਿਰਤ ਦੁਖ ਹੋਏ ਹਾਂ ਭਗਤ ਜਨ ਜੀਵਤ ਮਰੇ ਗੁਰ ਪ੍ਰਸਾਦੀ ਭਵਜਲ ਤਰੈ ਗੁਰ ਕੈ ਬਚਨ ਭਗਤ ਥਾਏ ਪਾਏ ਹਰ ਜੀਉ ਆਪ ਵਸੈ ਮਨ ਆਏ ਹਰ ਕਿਰਪਾ ਕਰੇ ਸਤ ਗੁਰੂ ਮਿਲਾਏ ਨਿਹਚਲ ਭਗਤ ਹਰ ਸਿਓ ਲੇਵ ਲਾਏ ਨਿਹਚਲ ਭਗਤ ਹਰ ਸਿਓ ਚਿਤ ਲਾਏ ਭਗਤ ਕਰਤੇ ਤਿਨ ਸਚੀ ਸੋਏ ਨਾਨਕ ਨਾਮ ਰਤੇ ਸੁਖ ਹੋਏ ਆਰ ਕ੍ਰਿਪਾ ਕਰੇ ਸਤ ਗੁਰੂ ਮਿਲਾਏ ਨਿਹਚਲ ਭਗਤ ਹਰ ਸਿਓ ਚਿਤ ਲਾਏ ਭਗਤ ਰਤੇ ਤਿੰਨ ਸੱਚੀ ਸੋਏ ਨਾਨਕ ਨਾਮ ਰਤੇ ਸੁਖ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ